ਹੋਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਆਪਾਂ ਸਾਰੇ ਉਸ ਪਾਰਟੀ 'ਚ ਰਹੇ ਆ ਤੇ ਜਿੱਥੇ ਆਪਾਂ ਜ਼ਮੀਨੀ ਪੱਧਰ ਦੇ ਨਾਲ ਜੁੜ ਕੇ ਕੰਮ ਕਰਦੇ ਰਹੇ, ਪਰ ਉੱਥੇ ਇੱਕ ਚੀਜ਼ ਹੁੰਦੀ ਸੀ ਕਿ ਜਿਹੜਾ ਕੋਈ ਪ੍ਰਧਾਨ ਜਾਂ ਕੋਈ ਅਹੁਦਾ ਦਿੱਤਾ ਜਾਂਦਾ ਸੀ ਨਾ, ਉਹ ਅੰਦਰ ਖਾਤੇ ਦੇ ਹੀ ਦੇ ਦਿੱਤਾ ਜਾਂਦਾ ਹੈ। BJP national party ਆ ਤੇ ਇਸ ਵੇਲੇ ਸਾਡੇ ਪ੍ਰਧਾਨ ਮੰਤਰੀ ਜੀ ਸ੍ਰੀ ਨਰਿੰਦਰ ਮੋਦੀ ਜੀ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਨੇ।
ਸਨਮਾਨ ਕਰਦੇ ਆ। ਦੂਸਰਾ ਕਲਾਨੌਰ ਮੰਡਲ ਦੇ ਪ੍ਰਧਾਨ ਹਰਮਨਜੀਤ ਜੀ, ਹਰਮਨਜੀਤ ਜੀ ਤੁਹਾਡੇ ਲਾਗੇ ਖੜੇ, ਜ਼ੋਰਦਾਰ ਤਾੜੀ, ਤਾੜੀਆਂ ਦੀ ਖੜਖੜਾਹਟ ਜਿਹੜੀ ਹੈ ਕਲਾਨੌਰ ਤੱਕ ਸੁਣਨੀ ਚਾਹੀਦੀ ਹੈਗੀ ਹੈ। ਹਰਮਨਜੀਤ ਜੀ ਸਾਡੇ ਪ੍ਰਧਾਨ ਬਣੇ ਔਰ ਧਿਆਨਪੁਰ ਮੰਡਲ ਜਿਹੜਾ ਹੈਗਾ, ਇਹਦੇ ਵਿੱਚ ਪਵਨ ਜੀ, ਪਵਨ ਜੀ ਅੱਗੇ ਆਓ, ਅੱਗੇ ਆਓ, ਅੱਗੇ ਆਓ। ਜ਼ੋਰਦਾਰ ਤਾੜੀਆਂ ਦੇ ਨਾਲ ਪਵਨ ਜੀ ਦਾ ਸਵਾਗਤ ਕਰੋ, ਜਿੱਥੇ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਨ ਵਾਲੇ ਹਾਂ ਕਿ ਤੁਹਾਡਾ ਸਭ ਦਾ ਲੀਡਰਸ਼ਿਪ ਦਾ ਸਨਮਾਨ ਜਿਹੜਾ 8.5 ਸਾਲ ਤੋਂ ਬੜਾ ਅਸੀਂ ਸੰਤਾਪ ਸਹਿ ਰਹੇ ਹਾਂ। ਜਿੱਤ ਤੇ ਹਾਰ ਦਾ ਫਰਕ ਮੈਂ ਸਮਝਦਾ ਕਿ ਇਸ ਇਲਾਕੇ ਤੋਂ ਵੱਧ ਕਈ ਇਲੈਕਸ਼ਨ ਤੁਸੀਂ, ਬਾਈ ਇਲੈਕਸ਼ਨ ਵੀ ਤੁਸੀਂ ਸਹਿ ਲਿਆ, ਪਾਰਲੀਮੈਂਟ ਦੇ ਵਿੱਚ ਵੀ ਅਸੀਂ ਦੇਖ ਲਿਆ ਕਿ ਅਸੀਂ ਹਾਰੇ, ਉਸ ਤੋਂ ਪਹਿਲੇ ਵਿਧਾਨ ਸਭਾ ਦੇ ਵਿੱਚ ਵੀ ਹਾਰੇ। ਜਿੱਤ ਔਰ ਹਾਰ ਦਾ ਫਰਕ ਮਹਿਸੂਸ ਤੁਸੀਂ ਸਭ ਲੋਕਾਂ ਨੇ ਕਰ ਲਿਆ ਔਰ ਮੈਨੂੰ ਆਸ ਹੈ ਕਿ ਇਸ ਫਰਕ ਨੂੰ ਤੁਸੀਂ ਆਉਣ ਵਾਲੀ ਚੋਣ ਦੇ ਅੰਦਰ ਜ਼ਰੂਰ ਦੂਰ ਕਰੋਗੇ। 2027 ਦੇ ਵਿੱਚ ਜਿਹੜੇ ਦੁਲਹਾ ਅਸੀਂ ਅੱਜ ਬਣਾ ਰਹੇ ਹਾਂ, ਇਹਨਾਂ ਦੇ ਜ਼ੇਰੇ ਸਾਇਆ, ਇਹਨਾਂ ਦੀ ਯੋਗਤਾ ਦਾ ਪਰਿਚੈ ਸਾਨੂੰ ਮਿਲੇਗਾ। 2027 ਦੇ ਵਿੱਚ ਇੱਕ ਵਾਰੀ ਫੇਰ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇਸ ਇਲਾਕੇ ਚੋਂ, ਡੇਰਾ ਬਾਬਾ ਨਾਨਕ ਤੋਂ ਜਿੱਤ ਕੇ ਜਾਏਗਾ ਔਰ ਪ੍ਰਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਭਾਰਤ, ਜੈ ਹਿੰਦ। ਸੋ ਨਿਹਾਲ।
ਤੇ ਪਹੁੰਚੇ ਸਾਡੇ ਗੈਸਟ ਸ਼੍ਰੀ ਵਾਸੂਦੇਵ ਜੀ।
ਕਿਵੇਂ ਦੇਖਦੇ ਹੋ?
ਐਸਾ ਹੈ ਜੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਪ੍ਰਧਾਨ, ਮੰਡਲ ਪ੍ਰਧਾਨ ਨਿਯੁਕਤ ਕੀਤੇ ਹੈ। ਇਹਦੇ ਵਿੱਚ ਬਖਸ਼ੀਵਾਲ ਦੇ ਪ੍ਰਧਾਨ ਅਸੀਂ ਬਲਜੀਤ ਸਿੰਘ ਜੀ ਨੂੰ ਔਰ ਕਲਾਨੌਰ ਦੇ ਪ੍ਰਧਾਨ ਹਰਮਨਪ੍ਰੀਤ ਸਿੰਘ ਜੀ ਨੂੰ, ਧਿਆਨਪੁਰ ਦੇ ਪ੍ਰਧਾਨ ਅਸੀਂ ਪਵਨ ਜੀ ਨੂੰ ਨਿਯੁਕਤ ਕੀਤਾ ਹੈ। ਇਹ ਪਾਰਟੀ ਦੀ ਨੀਤੀਆਂ ਦੇ ਅਨੁਰੂਪ ਹੈ। ਹਰ 3 ਸਾਲਾਂ ਦੇ ਵਿੱਚ ਪਾਰਟੀ ਦੇ ਪ੍ਰਧਾਨ ਨੂੰ ਬਦਲਿਆ ਜਾਂਦਾ, ਨਵਾਂ ਪ੍ਰਧਾਨ ਚੁਣਿਆ ਜਾਂਦਾ ਹੈ। ਉਹਦੇ ਲਈ ਐਸਾ ਨਹੀਂ ਹੈ ਕਿ ਬਾਕੀ ਲੋਕਾਂ ਦੀ ਯੋਗਤਾ ਘੱਟ ਸੀ ਜਾਂ ਬਾਕੀ ਲੋਕ ਜਿਹੜੇ ਹੈਗੇ ਆ ਉਹ ਕਿਸੇ ਪਾਸੋਂ ਵੀ ਘੱਟ ਸੀ, ਲੇਕਿਨ ਇੱਕ ਨਵਾਂ ਪ੍ਰਯੋਗ, ਨਵੀਂ ਐਨਰਜੀ, ਨਵੀਂ ਊਰਜਾ ਔਰ ਨਵੀਂ ਸ਼ਕਤੀ ਦਾ ਸੰਚਾਰ ਪਾਰਟੀ ਦੇ ਕਾਰਜਕਰਤਾਵਾਂ ਦੇ ਕਰਨ ਦੇ ਲਈ ਪਾਰਟੀ ਐਸਾ ਕਰਦੀ ਹੈ। ਮੈਂ ਸਾਰੇ ਤਿੰਨੋਂ ਚੁਣੇ ਹੋਏ ਪ੍ਰਧਾਨਾਂ ਨੂੰ, ਜਿਨ੍ਹਾਂ ਸਭ ਦੇ ਨਾਲ ਸਲਾਹ ਕਰਕੇ, ਰਵੀ ਕਰਨ ਜੀ ਦੀ ਸਲਾਹ, ਜ਼ਿਲ੍ਹਾ ਅਧਿਅਕਸ਼ ਸ਼ਿਵਬੀਰ ਜੀ ਰਾਜਨ ਜੀ, ਜ਼ਿਲ੍ਹਾ ਮਹਾਮੰਤਰੀ ਬਘੇਲ ਸਿੰਘ ਜੀ, ਸਭ ਲੋਕਾਂ ਦੀ ਸਲਾਹ ਦੇ ਨਾਲ ਇਹਨਾਂ ਤਿੰਨਾਂ ਲੋਕਾਂ ਨੂੰ ਨਿਯੁਕਤ ਕੀਤਾ ਗਿਆ। ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਪਾਰਟੀ ਦੀ ਸਾਰੀ ਨੀਤੀਆਂ ਨੂੰ ਅੱਗੇ ਲਿਜਾ ਕੇ ਹਰ ਹਾਲਤ ਦੇ ਵਿੱਚ 2027 ਦੇ ਵਿੱਚ ਪਾਰਟੀ ਦੇ ਉਮੀਦਵਾਰ ਨੂੰ ਇਸ ਹਲਕੇ ਤੋਂ ਵਿਜਈ ਕਰਾਉਣਗੇ ਔਰ ਪ੍ਰਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ, ਇਹਦੇ ਲਈ ਆਪਣਾ ਯੋਗਦਾਨ ਦੇਣ।
ਸਾਡੇ ਨਾਲ ਸਰਦਾਰ ਰਵੀ ਸਿੰਘ ਕਾਲੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ।
ਵਾਸਦੇਵ ਜੀ ਜੋ ਸਾਬਕਾ ਮੇਅਰ ਨੇ ਪਠਾਨਕੋਟ ਤੋਂ, ਪਾਰਟੀ ਨੇ ਉਹਨਾਂ ਦੀ ਡਿਊਟੀ ਲਾਈ ਸੀ ਤੇ ਉਹਨਾਂ ਨੇ ਸਾਰੇ ਹੀ ਜਿਹੜੇ ਸਾਡੇ ਡੇਰਾ ਬਾਬਾ ਨਾਨਕ ਦੀ ਸੰਗਤ ਇਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤਿੰਨ ਵਧੀਆ ਜਿਹੜੇ ਬੰਦੇ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਸਭ ਤੋਂ ਪਹਿਲਾਂ ਪਾਰਟੀ ਦੇ ਅਨਿਲ ਵਾਸੂਦੇਵ ਜੀ ਦਾ ਵੀ ਧੰਨਵਾਦ ਕਰਦਾ ਤੇ ਨਾਲ ਹੀ ਜਿਹੜੇ ਸਰਕਲਾਂ ਦੇ ਪ੍ਰਧਾਨ ਬਣੇ ਨੇ ਤਿੰਨੇ, ਬਲਜੀਤ ਬਾਜਵਾ ਜੀ, ਪਵਨ ਜੀ, ਹਰਮਨਪ੍ਰੀਤ ਜੀ, ਇਹਨਾਂ ਨੂੰ ਵਧਾਈ ਵੀ ਦੇਣਾ ਵਾਂ ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੀਂ ਤੇ ਇਹ ਪਾਰਟੀ ਨੂੰ ਮਜ਼ਬੂਤ ਕਰਕੇ, ਤਗੜਿਆਂ ਕਰਕੇ, ਪਿੰਡ-ਪਿੰਡ ਜਾ ਕੇ ਪਾਰਟੀ ਦਾ ਜਿਹੜਾ ਕਾਡਰ ਆ ਉਹਨੂੰ ਮਜ਼ਬੂਤ ਕਰਕੇ ਆਉਣ ਵਾਲੀ ਜਿਹੜੀ 2027 ਦੀ ਸਰਕਾਰ ਬਣਾਉਣ ਦੇ ਵਿੱਚ ਵੱਡਾ ਯੋਗਦਾਨ ਪਾਉਣ ਤੇ ਆਪਣਾ ਜਿਹੜਾ ਵਾ ਡੇਰਾ ਬਾਬਾ ਨਾਨਕ ਤੋਂ ਨੁਮਾਇੰਦਾ ਜਿਤਾ ਕੇ ਅਸੀਂ ਅਸੈਂਬਲੀ ਦੇ ਵਿੱਚ ਭੇਜੀਏ। ਤੇ ਮੋਦੀ ਜੀ ਦੀਆਂ ਜਿੰਨੀਆਂ ਵੀ ਸਹੂਲਤਾਂ ਨੇ ਉਹ ਅਸੀਂ ਕੈਂਪ ਲਾ ਕੇ ਪਿੰਡਾਂ ਦੇ ਵਿੱਚ ਘਰ ਘਰ ਪਹੁੰਚਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਕਿਤੇ ਖੱਜਲ ਖੁਆਰ ਨਾ ਹੋਣਾ ਪਵੇ, ਚਾਹੇ ਉਹ ਆਯੁਸ਼ਮਾਨ ਕਾਰਡ ਆ, ਚਾਹੇ ਮੇਰੇ ਕਹਿਣ ਤੋਂ ਭਾਵ ਵੀ ਜਿੰਨੀਆਂ ਵੀ ਸਹੂਲਤਾਂ ਨੇ, ਉਹ ਅਸੀਂ ਪਿੰਡ ਜਾ ਕੇ, ਲੋਕਾਂ ਦੇ ਵਿੱਚ ਬੈਠ ਕੇ, ਲੋਕਾਂ ਦੀ ਸੱਥ ਵਿੱਚ ਬਹਿ ਕੇ ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਕਰ ਰਹੇ ਹਾਂ। ਮੈਂ ਸਾਰਿਆਂ ਨੂੰ, ਤੁਹਾਡਾ ਜਿਹੜੇ ਸੰਗਤ ਆਈ, ਉਹਦਾ ਧੰਨਵਾਦ ਕਰਦਾ ਕਿ ਬੜੇ ਛੋਟੇ ਜਿਹੇ ਸੱਦੇ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਆਏ। ਮੈਂ ਸਾਰਿਆਂ ਦੇ ਅੱਗੇ ਸਿਰ ਝੁਕਾਉਣਾ।
ਸਿੰਘ ਜੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ, ਮੁਬਾਰਕਾਂ ਹੋਣ ਜੀ।
ਮੈਂ ਸਾਰੀਆਂ ਸੰਗਤਾਂ ਦਾ, ਦੈਨਿਕ ਸਵੇਰਾ ਦੀ ਟੀਮ ਦਾ, ਸਾਰਿਆਂ ਦਾ ਧੰਨਵਾਦ ਕਰਦਾ ਇੱਥੇ ਆਉਣ ਤੇ। ਸਰਦਾਰ ਰਵੀਕਰਨ ਸਿੰਘ ਕਾਹਲੋਂ ਹੋਣਾਂ ਦਾ ਖਾਸ, ਸ਼ਿਬਿਰ ਰਾਜਨ ਜੀ ਜ਼ਿਲ੍ਹਾ ਪ੍ਰਧਾਨ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਕਲਾਨੌਰ ਮੰਡਲ BJP ਤੋਂ ਮੈਨੂੰ ਪ੍ਰਧਾਨ ਬਣਾਇਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਗੇ ਮੈਂ ਇਹੋ ਸਾਰਿਆਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਮੈਂ ਆਪਣੀ ਤਨਦੇਹੀ ਨਾਲ ਮਿਹਨਤ ਕਰਕੇ ਤੇ ਇਸ ਹਲਕੇ ਦੇ ਵਿੱਚ ਪੂਰੀ ਮਿਹਨਤ ਕਰਾਂਗਾ ਤੇ BJP ਨੂੰ ਅੱਗੇ ਲੈ ਕੇ ਜਾਵਾਂਗਾ।
India Crime News, जुल्म के खिलाफ जंग। आप देख रहे हैं India Crime News.